ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੂਨ ਉੱਨੀ ਸੌ ਚੁਰਾਸੀ ਤੋਂ ਬਾਅਦ ਦੀ ਵੀਡੀਓ ਹੈ, ਅਟੈਕ ਤੋਂ ਬਾਅਦ ਦੀ, ਜੋ ਕਿ ਆਰਮੀ ਵੱਲੋਂ ਬਣਾਈ ਗਈ ਸੀ। ਇਹ ਤੁਸੀਂ ਸਾਹਮਣੇ ਅਕਾਲ ਤਖਤ ਸਾਹਿਬ ਦੇਖ ਰਹੇ ਹੋ, ਜੋ ਕਿ ਢਹਿ ਢੇਰੀ ਕੀਤਾ ਹੋਇਆ। ਤੇ ਇਹ ਅਕਾਲ ਤਖਤ ਸਾਹਿਬ ਦੇ ਅੰਦਰ ਦੀਆਂ ਕੋਈ ਤਸਵੀਰਾਂ ਨੇ। ਇਹ ਅਕਾਲ ਤਖਤ ਸਾਹਿਬ ਦੀ ਦੂਜੀ ਮੰਜ਼ਿਲ ਬਾਹਰਲੇ ਪਾਸਿਓਂ, ਦੂਸਰੀ ਮੰਜ਼ਿਲ ਬਾਹਰਲੇ ਪਾਸਿਓਂ ਦੇਖੋ ਕੀ ਹਾਲ ਹੈ। ਤੇ ਇਹ ਸਾਲਾ ਹਜੇ ਵੀ ਜੀਂਦਾ ਆ ਬਰਾੜ, ਜੋ ਕਿ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜਾ ਹੋ ਕੇ ਬਕਵਾਸ ਮਾਰ ਰਿਹਾ। ਤੇ ਇਹ ਅਕਾਲ ਤਖਤ ਸਾਹਿਬ ਦੇ ਦੂਜੀ ਮੰਜ਼ਿਲ ਤੋਂ ਅੰਦਰਲੇ ਪਾਸਿਓਂ ਦਾ ਵਿਊ ਹੈ, ਸਾਹਮਣੇ ਲੰਗਰ ਸਾਹਿਬ ਦਿਖ ਰਿਹਾ। ਸੋ ਦੁਬਾਰੇ ਫੇਰ ਦੇਖ ਸਕਦੇ ਹੋ, ਦੂਜੀ ਮੰਜ਼ਿਲ ਤੋਂ ਅਕਾਲ ਤਖਤ ਸਾਹਿਬ ਦੇ ਅੰਦਰਲਾ ਵਿਊ ਹੈ, ਸਾਹਮਣੇ ਲੰਗਰ ਸਾਹਿਬ ਦਿਖ ਰਿਹਾ। ਤੇ ਇਹ ਅਕਾਲ ਤਖਤ ਸਾਹਿਬ ਬਾਹਰੋਂ ਦੀ ਤੁਸੀਂ ਦੇਖ ਸਕਦੇ ਆ, ਜੋ ਕਿ ਬਿਲਕੁਲ ਇਹ ਢਹਿ ਢੇਰੀ ਕੀਤਾ ਪਿਆ। ਤੇ ਇਹ ਕੁਝ ਅੰਦਰ ਦੀਆਂ ਤਸਵੀਰਾਂ ਨੇ ਅਕਾਲ ਤਖਤ ਸਾਹਿਬ ਦੀਆਂ। ਇਹ ਜਿੱਥੋਂ ਦੀ ਰੋਜ਼ ਸ਼ਾਮ ਨੂੰ ਪੌੜੀਆਂ ਚੜ੍ਹਦੇ ਨੇ ਸੁੱਖ ਆਸਣ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ, ਉਹ ਜਗ੍ਹਾ ਸੀ। ਤੇ ਇਹ ਵੀ ਅੰਦਰਲੇ ਪਾਸਿਓਂ, ਵਾਹਿਗੁਰੂ ਵਾਹਿਗੁਰੂ, ਇਹ ਵੀ ਅੰਦਰ ਦੀਆਂ ਤਸਵੀਰਾਂ ਨੇ ਅਕਾਲ ਤਖਤ ਸਾਹਿਬ ਦੇ ਅੰਦਰੋਂ। ਇਹ ਬਾਹਰਲਾ ਵਿਊ, ਤੇ ਇਹ ਜਿਹੜਾ ਵਿਊ ਹੁਣ ਆ ਰਿਹਾ ਇਹ ਵੀ ਅੰਦਰਲਾ ਪਾਸਿਓਂ। ਤੇ ਇਹ ਘੰਟਾ ਘਰ ਤੋਂ ਲਿੱਤਾ ਹੋਇਆ ਵਿਊ ਹੈ ਅਕਾਲ ਤਖਤ।